ਨਿਮਰਤਾ ਦੇ ਵਿੱਚ ਜਿਹੜਾ ਝੋਲੀ ਅੱਡਦਾ ਹੈ ਨਾ ਜੀ, ਹਮ ਭੀਖਕ ਭਿਖਾਰੀ ਤੇਰੇ ਤੁਮ ਨਿਜ ਪਤ ਹੈ। ਮਹਾਰਾਜ ਜੀ, ਤੁਸੀਂ ਦਾਤੇ ਹੋ, ਅਸੀਂ ਤੁਹਾਡੇ ਦਰ ਦੇ ਭਿਖਾਰੀ ਹਾਂ, ਅਸੀਂ ਤੁਹਾਡੇ ਦਰ ਤੇ ਮੰਗਤੇ ਹਾਂ। ਇਹੋ ਜਿਹੀ ਭਾਵਨਾ ਆ ਜਾਏ, ਸੱਚੀ ਹੀ ਨੀਵੇਂ ਹੋਣਾ ਆ ਜਾਏ ਨਾ ਆਪਾਂ ਨੂੰ, ਤੇ ਫਿਰ ਇੱਥੋਂ ਕਦੀ ਕੋਈ ਖਾਲੀ ਮੁੜ ਕੇ ਜਾਂਦਾ ਨਹੀਂ। ਦਤਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ ਵੀ ਇੰਨੇ ਭਰੇ ਪਏ ਨੇ ਜਿਹਦੀ ਗਿਣਤੀ ਹੋਈ ਕੋਈ ਨਹੀਂ, ਹਿਸਾਬ ਹੀ ਕੋਈ ਨਹੀਂ ਹੈ, ਘਟਦਾ ਵੀ ਕੁਝ ਨਹੀਂ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ। ਮਹਾਰਾਜ ਕਹਿੰਦੇ ਇਹਨਾਂ ਭੰਡਾਰਿਆਂ 'ਚ ਕਦੀ ਤੋਟ ਆਉਂਦੀ ਹੀ ਨਹੀਂ। ਜਿੰਨਾ ਖਰਚੀ ਜਾਓ, ਜਿੰਨਾ ਖਾਈ ਜਾਓ, ਵਧੀ ਹੋਈ ਜਾਂਦਾ, ਵਧੀ ਹੀ ਜਾਂਦਾ, ਘਟਦਾ ਨਹੀਂ ਕੁਝ ਵੀ। ਬਸ ਗੱਲ ਸਾਡੀ।